ਵਾਇਰੋ ਜੀ ਦਾ ਖਾਲਸਾ ਵਾਇਰੋ ਜੀ ਪਤਾ ਹੈ ਮੈਂ ਅੱਜ ਕਾਫੀ ਤਕਰੀਬਨ ਦੋ ਹਫ਼ਤੇ ਹੋ ਗਏ ਹਨ ਮੈਨੂੰ ਮੇਰੇ ਦੁਕਾਨ ਤੋਂ ਬਾਹਰ ਆਇਆ ਹਾਂ ਤੇ ਪਹਿਲੇ ਮੈਨੂੰ ਪਤਾ ਨਹੀਂ ਚੱਲਿਆ ਸੀ ਕਿ ਅਮਰਜੈਂਸੀ ਨਾਲ ਦੇ ਕਿਲਾ ਮੁਰਗੀ ਦੀ ਹੋਰੀ ਹੈ ਹੁਣ WhatsApp ਦੇ ਉੱਤੇ ਮੈਨੂੰ ਕਈਆਂ ਨੇ ਮੈਸੇਜ ਭੇਜੇ ਤੇ ਮੈਂ ਗੱਲ ਬੜੀ ਛੇਤੀ ਸਮਝ ਗਿਆ ਬਈ ਅਮਰਜੈਂਸੀ ਫਿਲਮ ਬਣਾਉਣ ਦੀ ਚਾਹੀ ਦੀ ਸੀ ਬਈ ਉਸ ਵਕਤ ਦੀ ਕਾਂਗਰਸ ਹਕੂਮਤ ਨੇ ਕਿਹੜੀਆਂ ਜਾਸਤੀਆਂ ਕੀਤੀਆਂ ਲੋਕਾਂ ਨਾਲ ਕਿਵੇਂ ਦਬਾਇਆ ਗਿਆ ਡੈਮੋਕ੍ਰੇਸੀ ਨੂੰ ਖਤਮ ਕੀਤਾ ਗਿਆ ਪਰ ਇਸ ਫਿਲਮ ਦੇ ਜੋ ਟ੍ਰੇਲਰ ਆਇਆ ਹੈ ਜੋ ਪੂਰੀ ਦੇਖਿਆ ਹੈ ਜੋ ਕੋਈ ਦੱਸਿਆ ਗਿਆ ਉਹ ਬਨੇ ਖਦਰ ਨਾ ਸਿੱਖਾਂ ਨੂੰ ਅਤਵਾਦੀ ਦੱਸਿਆ ਗਿਆ ਉਹਨਾਂ ਨੇ ਕਿਹਾ ਜੀ ਐਨਪੀ ਨੇ ਸੁਣ ਲੈ ਇਹੋ ਜਿਹੀਆਂ ਗੱਲਾਂ ਕੀਤੀਆਂ ਜਿਹੜਾ ਸਿੱਖ ਨਹੀਂ ਸੋਚੁੰਦੀ ਹਨ ਗੱਜਬੀ ਗੱਲਾਂ ਇਹ ਕਿ ਅਮਰਜੈਂਸੀ ਦੇ ਕਲਾਬ ਅਗਰ ਕਿਸੇ ਨੇ ਲੜਾਈ ਲੜੀ ਹੈ ਉਹ ਲਾਏ ਸਿਰਫ ਫਰਮੇ ਕਰੇ ਦਾ ਨਾ ਰਿ ਜਿਹਦੇ ਉਸ ਹੁਕਮ ਦੇ ਪ੍ਰਧਾਨ ਚਤਿਹਾਰ ਮੋਹਨ ਸਿੰਘ ਤੋਂ ਉਹਨਾਂ ਨੇ ਮੋਰਚਾ ਸ਼ੁਰੂ ਕੀਤਾ ਸੀ ਔਰ ਬਾਅਦ ਵਿੱਚ ਸੰਤ ਚੰਦ ਸਿੰਘ ਲੋਗੋਵਾ ਨੇ ਮੋਰਚਾ ਤੇ ਗੋਰ ਕਰਿਆ ਸੀ ਜਿਸ ਵਕਤ ਵੀਨਨ ਉਹਨਾਂ ਨੇ ਮੋਰਚਾ ਚਲਾਇਆ ਸੀ ਉਹ ਦੇਖਣ ਨੂੰ ਮਿਲਦਾ ਹੈ ਬਹੁਤ ਸਾਰੇ ਬੀਜੇਪੀ ਦੇ ਲੀਡਰਸ ਨੇ ਮਨੂ ਆਕੇ ਅਪਰੋਚ ਵੀ ਕੀਤਾ ਸੀ ਕਿ ਮੋਰਚਾ ਬੰਦ ਕਰਾ ਦਿਓ ਤਾਂ ਕਿ ਅਸੀਂ ਜੇਨਾ ਤੋਂ ਬਾਹਰ ਆ ਸਕੀ ਵਰਸੰਤਰ ਚਾਂਚੰਗ ਨੰਗਵਾਲ ਨੇ ਕਿਹਾ ਸੀ ਕਿ ਮੋਚਾ ਇਹ ਫਤੇ ਹੋਂ ਤੋਂ ਪਹਿਲਾਂ ਨਹੀਂ ਵਾਪਸ ਆਜ ਜਿਸ ਨੇ ਐਮਰਜੈਂਸੀ ਦੇ ਵੇਲੇ ਸਾਰੇ ਹਿੰਦੁਸਤਾਨ ਦੇ ਇੱਕ ਵਾਇਸ ਸ਼ੋਮੀ ਕਾਲੇ ਦਾ ਨੇ ਜਨੇ ਮਰਦਮ ਸੀ ਤਾਂ ਬਹੁਤ ਦੁਖਤ ਹੋਈ ਤੇ ਜੋ ਸਿੱਖ ਅੱਜ 50 ਸਾਲਾਂ ਤੱਕ ਮੰਗ ਰਹੇ ਨੇ ਤੱਕ ਤੱਕ ਇਹਨਾਂ ਨੇ ਉਹ ਉਸ ਵਤਿੰਦਰਾ ਗਾਂਧੀ ਦੇਣ ਵਾਸਤੇ ਇਤਿਆਰ ਸੀ ਪਰ ਸਿੱਖਾਂ ਨੇ ਦੇਸ਼ ਵਾਸੀਆਂ ਦੇ ਨਾਲ ਰਹਿਣਾ ਠੀਕ ਸਮਝਿਆ ਉਹਨਾਂ ਨੇ ਵਿਚਾਰਾਂ ਨਾਲ ਰਹਿਣਾ ਠੀਕ ਸਮਝਿਆ ਆਪਣੀ ਕੋਈ ਖਰਚ ਕੋਈ ਮੰਗ ਪੂਰੀ ਨਹੀਂ ਕੀਤੀ ਤੇ ਅੱਗੇ ਫਿਲਮ ਨਾਲ ਇਸ ਖਾਨੂੰ ਬਦਲਾਮ ਕਰਨ ਦੀ ਗੱਲ ਕਰ ਰਹੇ ਮੈਂ ਮੈਨੂੰ ਨਹੀਂ ਪਤਾ ਇਹ ਸਭ ਭਰਦਾ ਮਨਿਸਟਰ ਖੜਾ ਹੈਗਾ ਬ੍ਰਾਡਕਾਸਟਿੰਗ ਦਾ ਮੈਂ ਉਸ ਨੂੰ ਔਰ ਜਿਹੜੇ ਸਿਨੇਮਾ ਦੇ ਸੈਂਸਰ ਬੋਰਡ ਦੇ ਚੇਅਰਮੈਨ ਉਹਨਾਂ ਨੂੰ ਮੈਂ ਚਿੱਠੀ ਵੀ ਲਿਖੀ ਹੈ ਮੈਂ ਕਹਿ ਦੇਣਾ ਚਾਹੁੰਦਾ ਹਾਂ ਉਹ ਛੇਤੀ ਛੇਤੀ ਐਕਸ਼ਨ ਲਵਣ ਔਰ ਇਸ ਫਿਲਮ ਤੇ ਪੂਰੀ ਤਰ੍ਹਾਂ ਰੋਕ ਲਾ ਦੇਣ ਜੱਤਾ ਕੇ ਫਿਲਮ ਅਕਾਲੀ ਦਲ ਵੱਲੋਂ ਸੋਨੀ ਕਮੇਟੇ ਵੱਲੋਂ ਪਾਸ ਕੀਤੇ ਜਾਂਦੀ ਹੈ ਇਹ ਰਿਲੀਜ਼ ਨਹੀਂ ਹੋਣੀ ਚਾਹੀਦੀ ਔਰ ਮੈਂ ਇਹ ਵੀ ਗੱਲ ਕਹਿ ਦੇਣੀ ਚਾਹੁੰਦਾ ਹਾਂ ਭਾਰਤ ਦੀ ਸਰਕਾਰ ਨੂੰ ਜਿਨ੍ਹਾਂ ਨੇ ਇਹ ਫਿਲਮ ਬਣਾਈ ਹੈ ਬਗੈਰ ਇਤਿਹਾਸ ਨੂੰ ਕੋਖੇ ਬਣਾਈ ਹੈ ਉਹਨਾਂ ਉੱਤੇ ਸਖਤ ਐਕਸ਼ਨ ਲੈਣਾ ਚਾਹੀਦਾ ਹੈ ਇਤਿਹਾਸ ਨੂੰ ਵਿਗਾੜਨ ਦਾ ਸਿੱਖਾਂ ਦੇ ਇਤਿਹਾਸ ਨੂੰ ਵਿਗਾੜਨ ਦੀ ਕਦੇ ਫੋਲ ਕਦੇ ਗਲਤੀ ਨਾ ਕਰਨੀ ਸਿੱਖ ਕੌਮ ਹਮੇਸ਼ਾ ਇਹਦਾ ਐਕਸ਼ਨ ਲਏਗੀ ਇਹਦਾ ਵਿਰੋਧ ਕਰੇਗੀ ਉਮੀਦ ਹੈ ਸਾਡੀ ਗੱਲ ਨੂੰ ਸਮਝ ਲੈ ਆਏ ਉਹ ਇਸ ਫਿਲਮ ਨੂੰ ਫੌਰਨ ਬੰਦ ਕਰਨਗੇ ਔਰ ਬਗੈਰ ਸਿਕਾਣੇ ਮਰਜ਼ੀ ਦੀ ਇਹ ਫਿਲਮ ਬਿਲਕੁਲ ਨਹੀਂ ਚਲੇਗੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ